ਅੱਜ ਤੁਹਾਡੇ ਵਾਸਤੇ ਪੂਰੀ ਟੌਪ ਕੁਆਲਿਟੀ ਦੀਆਂ ਨੀਲੀਆਂ ਰਾਵੀਆਂ ਲੈ ਕੇ ਆ ਗਏ। ਬਾਈ ਨਾਲ ਵੀ ਕਰਵਾ ਦਾਂਗੇ ਗੱਲ, ਰੇਟ ਬਾਈ ਦੇ ਰੱਖੇ ਹੋਣਗੇ ਫੋਨ ਤੇ। ਤੇ ਕਿਹੜਾ ਸਾਰੀਆਂ ਤੇ ਕੈਮਰਾ ਮਰਵਾ ਕੇ ਦਿਖਾ ਦੇ ਦਰਸ਼ਕਾਂ ਨੂੰ, ਵੀਡੀਓ ਲਾਸਟ ਤੱਕ ਦੇਖਿਓ। ਪੂਰੀਆਂ ਟੌਪ ਦੀਆਂ ਕੱਟੀਆਂ ਕਹਿ ਸਕਦੇ ਆ, ਵਿੱਚ ਝੋਟੀਆਂ ਆ ਗਈਆਂ। ਕੁਆਲਿਟੀ ਤੁਸੀਂ ਖੁਦ ਕਰਨੀ ਆ ਚੈੱਕ ਬਾਈ। ਪੂਰੇ ਟੌਪ ਦੇ ਨਗੀਨੇ ਨੇ। ਬਾਈ ਦਾ ਹੋਲ ਸੇਲ ਦਾ ਹੀ ਕੰਮ ਐ, ਲਾ ਲਓ ਵੀ ਜਿੰਨੀਆਂ ਮਰਜ਼ੀ ਤੁਸੀਂ ਕਹਿ ਦੋਗੇ, ਚਾਹੇ ਟਰੱਕ ਭਰ ਲਿਓ ਬਾਈ ਲਵੋਂ, ਪੂਰਾ ਟੌਪ ਤੇ ਹੀ ਕੰਮ ਹੈ ਬਾਈ ਦਾ। ਆਜੋ ਮਿੱਤਰੋ, ਕਰਵਾ ਦਿੰਦੇ ਆ ਬਾਈ ਨਾਲ ਗੱਲਬਾਤ, ਬਾਈ ਸਤਨਾਮ ਨਾਲ। ਪਿੰਡ ਬਾਈ ਦਾ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਹਨਾ ਜੀ?
ਹਾਂਜੀ।
ਲੈ ਜੀ ਮਿੱਤਰੋ ਕਿ
ਰਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ। ਤੇ ਅੱਜ ਆਪਣੇ ਰੇਟ ਜਿਹੜੇ ਫੋਨ ਤੇ ਕਰੋਗੇ ਜੀ?
ਹਾਂਜੀ, ਫੋਨ ਤੇ ਆ ਵੀਰੇ।
ਰੇਟ ਵਾਜਬ ਰਹਿਣਗੇ ਵੀਰੇ?
ਹਾਂ ਵੀਰੇ, ਜਾਇਜ਼ ਜਮਾ।
ਰੇਟ ਮਿੱਤਰੋ ਲੈ ਜਮਾ ਵਾਜਬ ਰਹਿਣਗੇ। ਕੱਟੀਆਂ ਦੀ ਕੁਆਲਿਟੀ ਤੁਸੀਂ ਆਪ ਕਰ ਲਈ ਚੈੱਕ। ਪੂਰੀਆਂ ਮਾਰਕਿਆਂ ਦੇ ਵਿੱਚ ਨੀਲੀ ਰਾਵੀ ਆ ਗਈ, ਬੂਰੀ ਨੀਲੀ ਰਾਵੀ ਆ ਗਈ, ਜਿਹਦੀ ਪੂਰੀ ਡਿਮਾਂਡ ਆ ਬਾਈ। ਨੀਲੀ ਰਾਵੀ ਕੱਲੀ ਵੀ ਨਹੀਂ, ਬੂਰੀ ਕੱਲੀ ਵੀ ਨਹੀਂ ਮਿਲਦੀ ਸੱਚ ਨਾ ਜੀ?
ਕੱਲੀ ਵੀ ਨਹੀਂ ਮਿਲਦੀ ਵੀਰੇ, ਇਹ ਤਾਂ ਫਿਰ ਵੀ ਨੀਲੀ ਰਾਵੀ ਆ।
ਇਹ ਫੇਰ ਵੀ ਨੀਲੀ ਚ ਆ ਗਈ।
ਹਾਂ ਹਾਂ ਹਾਂ।
ਹਾਂ ਜੀ, ਪੂਰੇ ਮਾਰ ਕੇ ਕਵਰ ਕਰਦੀ ਆ ਬਾਈ। ਕੁਆਲਿਟੀ ਤੁਸੀਂ ਕਰਾਉਣੇ ਆ ਚੈੱਕ।
ਬੱਗੀ ਮੁੱਛ ਚ ਹੈ, ਜ਼ਬਾਨ ਵੀ ਗੁਲਾਬੀ ਹੈ, ਸੂ ਤੇ ਵੀ ਨਿਸ਼ਾਨ ਹੈ, ਧੁੰਨ ਵੀ ਗੁਲਾਬੀ ਹੈ।
ਠੀਕ ਆ ਬਾਈ, ਪੂਰੀ ਸਮੀ ਪਲੀ ਹੋਈ ਆ। ਲੈ ਜਾਓ ਕਰਾਂ ਬਾਈ, ਕਰਾਇਓ ਮਾੜੀ ਜੀ ਚੈੱਕ ਇਹਦੀ ਕੁਆਲਿਟੀ। ਕਿਰਾਂ ਇਹਦੀਆਂ ਆਪਾਂ ਜਿਹੜੇ ਆਪਣੇ ਵੀਰ ਨਵੇਂ ਵੀਡੀਓ ਦੇਖ ਰਹੇ ਨੇ, ਨੀਲੀ ਰਾਵੀ ਦੀ ਨੌਲੇਜ ਘੱਟ ਰੱਖਦੇ ਨੇ, ਉਹਨਾਂ ਨੂੰ ਮਾੜਾ ਜਿਹਾ ਦੱਸੋ ਜੀ ਇਹਦੇ ਬਾਰੇ ਨਾ ਵੀ ਕੀ ਕੀ ਨਿਸ਼ਾਨੀਆਂ ਕਵਰ ਕਰਦੀ ਇਹ ਆਪਣੀ ਕੱਟੀ।
ਨਿਸ਼ਾਨੀਆਂ ਵੀਰੇ, ਇੱਕ ਤਾਂ ਬੱਗੀ ਮੁੱਛ ਚ ਆ ਗਈ ਇਹ, ਬਾਰਡਰ ਬੈਲਟ ਦੀ ਹੈ ਭਰਾ ਮੇਰਿਆ।
ਅੱਛਾ ਜੀ, ਠੀਕ ਹੈ ਜੀ,
ਹਾਂ, ਚਾਰੇ ਪੈਰਾਂ ਤੇ ਮਾਰਕਿੰਗ ਹੈ ਇਹਦੇ, ਧੁੰਨ ਵੀ ਗੁਲਾਬੀ ਹੈ ਤੇ ਸੂ ਤੇ ਵੀ ਨਿਸ਼ਾਨ ਹੈ।
ਠੀਕ ਹੈ ਜੀ। ਲੈ ਵੀ ਆਜੋ ਕਰਾਂ, ਤੋਰ ਕੇ ਦਿਖਾ ਦਿਓ ਵੀਰੇ ਇਹਨੂੰ। ਪੂਰੀ ਐ ਕਹਿ ਲਓ ਵੀ ਟੌਪ ਦੀ ਉਹ ਕੱਟੀ ਆ ਗਈ ਨੀਲੀ ਰਾਵੀ ਦੇ ਵਿੱਚ, ਉਹ ਵੀ ਬੂਰੀ ਦੇ ਟਾਈਮ 'ਚ ਇਹਨਾਂ ਦੀ ਡਿਮਾਂਡ ਪੂਰੀ ਹੈ। ਦੇਖੋ ਬਈ, ਝੋਲੀ ਝੋਲੀ ਤੇ ਵੀ ਦਿਖਾਉਣੇ ਤੁਹਾਨੂੰ, ਕਰਾਉਣੇ ਚੈੱਕ। ਫੇਸ ਕੁਆਲਿਟੀ ਦੇਖੋ, ਪੂਰੀ ਸਮੀ ਪਲੀ। ਆ ਦੇਖੋ, ਸੂਹ ਤੇ ਵੀ ਨਿਸ਼ਾਨ ਹੈ ਮਿੱਤਰੋ। ਆ ਦੇਖੋ, ਝੋਲੀ ਪੂਰੀ ਗਦੈਲੇ ਵਰਗੀ ਝੋਲੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ। ਲੈ ਬੰਦ। ਇਹਦੀ ਉਮਰ ਕੀ ਰਹਿਣੀ ਆ ਵੀਰੇ?
ਤੇਰਾਂ ਮਹੀਨੇ ਆ ਵੀਰੇ।
ਤੇਰਾਂ ਮਹੀਨੇ ਉਮਰ ਆ, ਐਕਟਿਵ ਦੇ ਬਾਈ ਦੇ, ਕਿਉਂਕਿ ਬਾਈ ਦਾ ਅਕਸਰ ਹੀ ਡੇਲੀ ਕੱਟੀਆਂ ਦਾ ਕੰਮ ਐ ਨਹੀਂ ਹੈਗਾ ਵੀ ਇਹੀ ਨੇ, ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ।
ਹਾਂਜੀ
ਤੇ ਲੈ ਅੱਗੇ ਆ ਗਈ ਦੋ ਨੰਬਰ ਵਾਲੀ ਕੱਟੀ ਹੈ ਨਾ ਜੀ।
ਹਾਂਜੀ।
ਪਹਿਲਾਂ ਤਾਂ ਬਈ ਇਹਦੇ ਫੇਸ ਤੇ ਮਰਵਾ ਦੇ ਕੈਮਰਾ, ਇੰਨੀ ਮਾਰਕਿੰਗ ਵਾਲੀ ਕੱਟੀ ਬਹੁਤ ਹੀ ਘੱਟ ਮਿਲਦੀ ਆ। ਸਾਰਾ ਹੀ ਫੇਸ ਚਿੱਟਾ, ਅੱਖ ਤੇ ਮਰਵਾ ਦੇ ਕੈਮਰਾ, ਪੂਰੀ ਮਾਰਕਿੰਗ ਅੱਖ 'ਚ ਵੀ, ਜਿਵੇਂ ਆਪਾਂ ਕਹਿ ਸਕਦੇ ਹਾਂ ਪੂਰੀ ਪ੍ਰੋਪਰ ਅੱਖ ਵਾਈਟ, ਫੇਸ ਵੀ ਵਾਈਟ। ਪੈਰਾਂ ਤੇ ਮਰਵਾ ਦੇ। ਲੈ ਇਹਨੂੰ ਤੋੜ ਕੇ ਦਿਖਾਓ ਜੀ। ਪਿੱਠ ਪੁੜੇ ਦੀ ਇਹ ਵੀ ਬਾਈ ਬਹੁਤ ਸਮੀ ਪਲੀ ਆ ਕੱਟੀ।
ਬਾਰਾਂ ਤੇਰਾਂ ਮਹੀਨੇ ਦੀ ਹੈ ਵੀ।
ਲੈ ਵੀ ਮਿੱਤਰੋ, ਇਹ ਵੀ ਬਾਰਾਂ ਤੇਰਾਂ ਮਹੀਨਿਆਂ ਦੀ ਕੱਟੀ ਆ ਗਈ, ਪੂਰੀ ਸਮੀ ਪਲੀ। ਲੈਂਥ ਲੁੰਥ, ਹਾਂ ਜੀ, ਲੈਂਥ ਲੁੰਥ ਬਹੁਤ ਆ ਬਾਈ।
ਇਹ ਲੰਮੀ ਲੱਤ ਦੀ ਹੈ ਵੀਰੇ।
ਫੇਸ ਕੁਆਲਿਟੀ ਦੇਖੋ ਤੁਸੀਂ, ਜਿਵੇਂ ਉਮਰ ਹਜੇ ਇੱਕ ਸਾਲ ਦੀ ਆ, ਹਾਈਟ ਹੂਈਟ ਬਹੁਤ ਕਰ ਗਈ ਹੈ ਨਾ ਬਈ।
ਹਾਂਜੀ।
ਲੈ ਵੀ ਕਿਰਾਂ ਮਰਵਾ ਦੇ ਫੇਸ ਤੇ ਕੈਮਰਾ, ਪਿੱਛੋਂ ਝੋਲੀ ਝੂਲੀ ਦਿਖਾ ਦਿੰਨੇ ਆ। ਚਾਰ ਥਣ ਰਹਿਣਗੇ। ਫੂਡ ਸੰਖ ਦੀ ਆਪਣੀ ਗਾਰੰਟੀ ਹੁੰਦੀ ਹੈ ਜੀ?
ਹਾਂ ਵੀਰੇ, ਹੁਣੇ ਆ।
ਹਾਂ, ਫੂਡ ਸੰਖ ਦੀ ਬਾਈ ਦੀ ਗਾਰੰਟੀ ਹੋਊ। ਬਾਕੀ ਬਾਈ ਨੇ ਤਾਂ ਆਪ ਲਿਆ ਕੀ ਵੇਚਣੀ ਹੁੰਦੀ ਨੇ, ਕਿਉਂਕਿ ਲਿਆਉਣ ਵਾਲਾ ਬੰਦਾ ਆਪਦੀ ਪਹਿਲਾਂ ਇਹ ਬਾਈ ਤਸੱਲੀ ਕਰਕੇ ਲਿਆਉਂਦਾ, ਤੇ ਫਿਰ ਗਾਹਾਂ ਗਾਹਕ ਨੂੰ ਵੀ ਤਸੱਲੀ ਕਰਾਉਂਦੇ ਆ ਹਨਾ।
ਹਾਂਜੀ। ਹਾਂਜੀ।
ਮਾੜੀ ਚੀਜ਼ ਬਾਈ ਆਪ ਹੀ ਨਹੀਂ ਲੈਂਦੇ, ਕਿਉਂਕਿ ਉਹਦੇ ਨਾਲ ਆਪਦੇ ਗਾ ਉਹਦੇ ਗਾਹਕ ਤੇ ਗਲਤ ਪ੍ਰਭਾਵ ਪੈਂਦਾ ਜਿਵੇਂ ਵੀ ਹਨਾ।
ਹਾਂ, ਗਲਤ ਪੈਂਦਾ ਵੀਰੇ, ਹਾਂ।
ਜੇ ਹੁਣ ਆਪਾਂ ਚੀਜ਼ ਵਧੀਆ ਦੇਵਾਂਗੇ ਤਾਂ ਹੀ ਬਈ ਇੰਨੇ ਸਾਲਾਂ ਤੋਂ ਕੰਮ ਕਰਦੇ ਆ ਰਹੇ ਹੋ ਨਾ।
ਰਿਕਾਰਡ ਜਿਹਾ ਖਰਾਬ ਹੋ ਜਾਂਦਾ ਵੀਰੇ, ਜਿਵੇਂ ਸੰਤਾਂ ਦਾ ਪਿੰਡ, ਆਪਾਂ ਠੱਗੀ ਧੋਖਾ ਕਿਉਂ ਕਰਨਾ ਵੀਰੇ।
ਹਾਂ, ਬਾਕੀ ਬਈ ਤੁਸੀਂ ਵੀ ਗਾਹਾਂ ਪੈਸੇ ਦੇ ਕੇ ਲਿਆਉਣੀ ਆਪਦੀ ਵਧੀਆ ਚੀਜ਼ ਦੇਵੋਗੇ, ਪੈਸੇ ਦੇ ਕੇ ਅਗਲੇ ਨੇ ਖਰੀਦਣੀ ਹਨਾ।
ਹਾਂ, ਪੈਸੇ ਦੇ, ਹਾਂ, ਵਧੀਆ ਲਿਆਉਣੀ। ਹਾਂ, ਆਪਾਂ ਵੀਰੇ ਜੇ ਆਪਾਂ ਜੇ ਕੋਈ ਜਾਨਵਰ ਆਊਗਾ ਉਹ ਜਾਂ ਜੇ ਕੋਈ ਫੋਟ ਸ਼ਾਂਗ ਹੋਊ, ਆਪਾਂ ਦੱਸਾਂਗੇ ਵੀਰੇ।
ਤੇ ਹਾਂ ਦੱਸਾਂਗੇ, ਗੱਲ ਸਹੀ ਹੈ।
ਹਾਂ,
ਤੇ ਅੱਗੇ ਆ ਗਈ, ਇਹਦੀ ਉਮਰ ਬਈ ਕੀ ਰਹਿਣੀ ਹੈ?
ਇਹ ਦੋ ਸਾਲ ਦੀ ਹੈ ਵੀਰੇ।
ਲੈ ਦੋ ਸਾਲ ਦੀ ਬਈ ਇਹ ਤਾਂ ਝੋਟੀ ਆ ਗਈ, ਸੀਮਨ ਲੈਣ ਦੇ ਕਾਬਲ ਹੈ।
ਹਾਂਜੀ
ਥੋੜੇ ਟਾਈਮ 'ਚ ਹੀ ਇਹ ਸੀਮਨ ਲੈ ਲੂ ਨਾ ਜੀ।
ਹਾਂਜੀ ਹਾਂਜੀ
ਸਮੀ ਪਲੀ ਹੈ। ਲੈ ਇਹਨੂੰ ਤੋੜ ਕੇ ਦਿਖਾਈਏ ਜੀ।
ਹਾਂਜੀ।
ਪਿੱਠ ਪੁੜਾ ਤੁਸੀਂ ਆਪ ਦੇਖ ਲਓ ਬਈ, ਬਾਡੀ ਸਟਰਕਚਰ ਇੱਥੋਂ ਪਤਾ ਲੱਗਦਾ ਵੀ ਪੂਰੇ ਵਧੀਆ ਰਿਕਾਰਡ ਦੀ ਹੈ। ਪਤਲੀ ਚਮੜੀ ਚ ਆ ਗਈ, ਦੇਖੋ ਜਿਵੇਂ ਮਰਜ਼ੀ ਚੁੰਡੀ ਵੱਢ ਲਓ ਚਮੜੀ ਤੇ।
ਆ ਜਾ।
ਆ ਜਾ। ਲੈ ਵੀ ਮਿੱਤਰੋ, ਤੀਜੇ ਨੰਬਰ ਵਾਲੀ ਆ ਗਈ ਕੱਟੀ ਸਿੱਧੇ ਪਟੇ ਵਾਲੀ। ਇਹਦੀ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ, ਬਹੁਤ ਹੀ ਐਂ ਸਮਝ ਲਓ ਵੀ ਇਹ ਕੱਟੀ ਵੀ ਟ੍ਰੈਂਡਿੰਗ 'ਚ ਹੀ ਚੱਲਦੀਆਂ ਨੇ ਅੱਜ ਦੇ ਟਾਈਮ 'ਚ ਨੀਲੀਆਂ। ਮਾਰਕਿੰਗ ਇਹਦੀ ਵੀ,
ਤਿਆਰ ਹੈ ਤਾਂ ਵੀਰੇ ਮਹੀਨਾ ਖੰਡ, ਜੇ ਕੋਈ ਚੰਗਾ ਇੱਕ ਅੱਧੀ ਬੋਰੀ ਚਾਰ ਕੇ ਨਾ ਫੀਡ ਦੀ, ਇਹਦਾ ਸੀਮਨ ਨੂੰ ਤਿਆਰ ਆ ਜਾਵਾਂ।
ਹਾਂ ਇਹਦਾ ਸੀਮਨ ਨੂੰ ਬਈ ਪੂਰੀ ਤਿਆਰ ਹੈ। ਪਿੱਠ ਪੁੜਾ ਤੁਸੀਂ ਆਪ ਕਰੋ ਚੈੱਕ, ਠੰਡੀ ਸੀਲ ਹੈ, ਦੋਹੇ ਅੱਖਾਂ 'ਚ ਪੂਰਾ ਪ੍ਰੋਪਰ ਜਵਾਬ ਹੈ।
ਠੰਡੀ ਸੀਲ ਆ, ਦੇ ਲੈ ਲੈ ਉਹ ਚੱਕੀ ਜਾਂਦੀ ਹੈ।
ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਹੈ, ਪੂਰੀ ਵਧੀਆ ਮਾਰਕਿੰਗ ਦੇ ਵਿੱਚ ਹੈ ਨਾ ਬਈ। ਗੁਲਾਬੀ ਜ਼ਬਾਨ ਲੈ ਵੀ ਬੰਦੇ, ਚਾਰ ਥਾਣ ਫੂਡ ਸੰਖ ਕਿਸੇ ਦੇ ਨਹੀਂ ਮਿਲਣਾ ਬਾਈ ਉਹ ਆਪਣੀ।
ਹਾਂਜੀ ਹਾਂਜੀ ਹਾਂਜੀ। ਕਿਸੇ ਦੇ ਨਹੀਂ ਵੀਰੇ, ਕਿਸੇ ਦੇ ਵੀ।
ਦੇਖੋ ਵੀ ਪੂਰਾ ਵਧੀਆ ਥਣ ਲੱਗਿਆ ਹੋਇਆ। ਦੇਖੋ ਮਿੱਤਰੋ, ਜਮੀ ਠੰਡੀ ਤਸੀਰ ਦੀ ਆ, ਪੂਰੀ ਸੀਲ ਹੋ ਕੇ ਖੜ ਗਈ ਜਮਾਂ ਹੀ ਵਿਚਾਰੀ। ਇਹਦਾ ਇਹਦੀ ਉਮਰ ਕਿੰਨੀ ਸੀ ਦੱਸਿਆ ਸੀ ਜੀ?
ਦੋ ਸਾਲ ਆ ਵੀਰੇ, ਦੋ ਸਾਲ।
ਲੈ ਮਿੱਤਰੋ, ਇਹਦੀ ਉਮਰ ਦੋ ਸਾਲ ਹੈ। ਤੇ ਅੱਗੇ ਆ ਗਈ ਮੋਹਰਾ ਚਣਾ ਜੀ, ਪੂਰੀ ਪ੍ਰੋਪਰ ਜਿਵੇਂ ਕਹਿੰਦੇ ਆਪਾਂ ਮੋਹਰਾ ਦੀ ਜਿਵੇਂ ਛੇ ਇੰਚ ਪੂੰਛ ਹੁੰਦੀ ਆ, ਉਨੀ ਉਹ ਪੂੰਛ ਹੈ ਮਿੱਤਰੋ।
ਹਾਂਜੀ, ਮੋਹਰਾ ਚ ਵੀਰੇ।
ਕੁਆਲਿਟੀ ਤੁਸੀਂ ਆਪ ਚੈੱਕ ਕਰੋ, ਸਿੰਗ ਬਹੁਤ ਵਧੀਆ ਲੱਗਿਆ ਇਹਨੂੰ। ਫਰੰਟ ਤੋਂ ਤੁਹਾਨੂੰ ਦੇਖਣ ਨੂੰ ਐ ਲੱਗੂ ਜਿਵੇਂ ਸਿੰਗ ਹੁੰਦੀ ਨਹੀਂ ਹੈ ਨਾ ਜੀ।
ਹਾਂਜੀ ਹਾਂਜੀ।
ਪੂਰੀ ਵਧੀਆ ਸਮੀ ਪਲੀ, ਜਾਮਣ ਜਿੰਨੀ ਕਾਲੀ ਹੈ ਬਈ, ਨਹੀਂ ਜ਼ਿਆਦਾਤਰ ਬੱਗੀਆਂ ਜਿਹੀਆਂ ਹੁੰਦੀਆਂ ਨੇ, ਪੂਰੀ ਜੈਡ ਬਲੈਕ ਕਹਾਂਗੇ ਆਪਾਂ ਇਹਨੂੰ।
ਠੰਡੀ ਬਹੁਤ ਆ ਵੀਰੇ।
ਠੰਡੀ ਤਸੀਰ ਦੀ। ਝੋਲੀ ਝੂਲੀ ਤੇ ਮਰਵਾ ਕੈਮਰਾ ਜਲੇ ਮਿੱਤਰਾ। ਲੈ ਜੀ ਮਿੱਤਰੋ, ਝੋਲੀ ਦੇਖੋ ਤੁਸੀਂ, ਪੂਰਾ ਝੋਟੀ ਵਾਲਾ ਥਣ ਲੱਗਿਆ। ਇਹਦੀ ਉਮਰ ਕਿੰਨੀ ਹੈ ਜੀ?
ਇਹ ਵੀ ਦੋ ਸਾਲ ਦੇ ਘੇਰੇ 'ਚ ਹੀ ਆ।
ਇਹ ਵੀ ਸੀਮਨ ਲੈਣ ਦੇ ਕਾਬਲ ਹੀ ਆਣਾ।
ਹੁਣ ਦਿਖਾਈ ਵੀਰੇ, ਲੈ ਹੁਣ ਦਿਖਾ ਮਾੜਾ ਜਿਹਾ ਝੋਲੀ ਇਹਦੀ।
ਲੈ ਹੁਣ ਦਿਖਾ, ਕਿਤੇ ਅਗਲਾ ਕਹੇ ਵੀ ਹਨਾ, ਪੂਰੀ ਤਸੱਲੀ ਕਰਾ ਦੇ ਮਿੱਤਰਾ।
ਹਾਂ,
ਲੈ ਇਹਨੂੰ ਤੋੜ ਕੇ ਦਿਖਾਓ ਜੀ। ਪੂਰੀ ਸਮੀ ਪਲੀ, ਬੂਥ ਲੰਬੀ, ਪੂਰੀ ਜੈਡ ਬਲੈਕ ਹੀ ਕਹਾਂਗੇ, ਪੂਰੀ ਕਾਲੀ ਆ, ਜਿਵੇਂ ਸਿਆਲਾਂ ਦੇ ਦਿਨਾਂ ਦੇ ਵਿੱਚ ਨਹੀਂ ਪਈ ਬਾਈ।
ਹਾਂ। ਬਾਕੀ ਤੋਰੇ ਤਾਰੇ ਦੀ ਬਹੁਤ ਚੰਗੀ ਆ ਵੀਰੇ, ਘੋੜੀ ਵਰਗੀ ਆ ਵੇ।
ਹਾਂ ਜੀ, ਦੇਖੋ ਘੋੜੀ ਵਾਂਗ ਵਾਂਗ ਤੁਰਦੀ ਆ ਪੂਰੀ।
ਹਾਂ
ਲੈ ਵੀ ਆ ਗਿਆ ਤਾਂ ਬੈਕ ਸਾਈਡ ਤੋਂ ਪਿੱਠ ਪੁੜਾ, ਫਰੰਟ ਕਰਾਉਣੇ ਤੁਹਾਨੂੰ ਚੈੱਕ। ਫਰੰਟ ਤੋਂ ਤਾਂ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਦੀ ਆ ਮਿੱਤਰੋ। ਦੇਖੋ ਸਿੰਗ ਤਾਂ ਦੀਂਦੀ ਨਹੀਂ, ਕਰਮ ਵਾਲੀ ਦੇ ਵਾਂਗਰੀ ਮੋੜ ਰੱਖੇ ਆ ਜਮੀ। ਬੂਥ ਬਾਥ ਲੰਬੀ, ਪੂਰੀ ਵਧੀਆ ਸਮੀ ਪਲੀ। ਇਹਦੀ ਉਮਰ ਕਿ ਦੋ ਸਾਲ ਜੀ?
ਹਾਂ, ਦੋ ਸਾਲ ਦੇ ਘੇਰੇ 'ਚ ਆ ਵੀਰੇ।
ਦੋ ਸਾਲ ਉਮਰ ਆ ਬਈ। ਹਾਈਟ ਹੂਈਟ ਬਹੁਤ ਕਰ ਗਈ, ਦੇਖੋ ਤੁਸੀਂ ਕਿੱਥੇ ਤੱਕ ਆਉਂਦੀ ਆ ਆਪਣੇ ਵੀ, ਪੂਰੀ ਵਧੀਆ ਹਾਈਟ ਕਰ ਗਈ।
ਹਾਂ,
ਲੈ ਹੀ ਬੰਨ ਦੋ ਜੀ ਇਹਨੂੰ ਵੀ।
ਆ ਜਾ।
ਅੱਜ ਬਾਈ ਲਵੇ ਚਾਰ ਨਗ ਨੇ, ਚਾਰ ਹੀ ਪੂਰੇ ਟੌਪ ਦੇ ਨੇ। ਐ ਨਹੀਂ ਹੈਗਾ ਵੀ ਕਿਸੇ ਨਗ 'ਚ ਕੋਈ ਵਲ ਵਿੰਗਾ ਹਨਾ, ਪੂਰੀਆਂ ਵਧੀਆ ਸਾਰੀਆਂ ਕੱਟੀਆਂ ਪੂਰੀਆਂ ਟੌਪ ਦੀਆਂ ਲਿਆਂਦੀਆਂ ਹੋਈਆਂ ਨੇ ਬਾਈ ਨੇ। ਲੈ ਕਿਰਾਂ ਸਾਰੀਆਂ ਦੇ ਦੁਬਾਰੇ ਫੇਰ ਮਰਵਾ ਦੇ ਕੈਮਰਾ, ਨੰਬਰ ਵੀ ਆਪਾਂ ਸਾਰੀਆਂ ਦੇ ਕਿਰਾਂ ਕਰਵਾ ਦੇ ਚੈੱਕ। ਜਿਹੜੇ ਮੇਰੇ ਯਾਰ ਬੇਲੀ ਮੰਗ ਕਰਦੇ ਨੇ ਕੱਟੀਆਂ ਦੀ, ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆ ਗਏ ਪੂਰੀਆਂ ਟੌਪ ਦੀਆਂ।
ਲੈ ਫਿਰ ਇੱਧਰ ਨੂੰ ਕਰਾ ਦੀ, ਬਾਈ ਨਾਲ ਕਰਾ ਦਾਂਗੇ ਗੱਲਬਾਤ ਮਾੜੀ ਜੀ। ਲੈ ਵੀ ਕਰਾਂ ਮਿੱਤਰੋ ਚੱਕ।
ਸਾਲ ਹੋ ਗਏ ਕਰਦਿਆਂ ਨੂੰ ਭਰਾ ਮੇਰੇ।
ਅੱਛਾ, ਜੇ ਕੋਈ ਆਪਣਾ ਜਿਵੇਂ ਕਈ ਨੈੱਟ ਤੋਂ ਫੋਟੋਆਂ ਲਾ ਲੈਂਦੇ ਨੇ ਵੀ ਉਹੀ ਜੀ ਮੰਗਾਉਣੀ ਹੋਵੇ ਪੱਟੇ 'ਚ, ਜਿਹੇ ਜੀ ਮਰਜ਼ੀ ਫੋਟੋ ਭੇਜ ਦਿਓ ਨਾ ਜੀ।
ਹਾਂ ਵੀਰੇ ਜ਼ਰੂਰ, ਜੈ ਜੀ ਮਰਜ਼ੀ ਵੀਰੇ, ਜਿਹੜੀ ਕਵੇ ਆਪਾਂ ਉਹੀ ਲੈ ਲਾਂਗੇ।
ਲੈ ਜੀ ਮਿੱਤਰੋ, ਕਈ ਸਾਨੂੰ ਵੀ ਫੋਨ ਕਰਦੇ ਵੀ ਟੇਢੇ ਕੱਟ 'ਚ ਜਾਏ।
ਹਾਂ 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 ਵੀਰੇ,
ਲੈ ਜੀ ਬਾਈ ਨੂੰ ਫੋਟੋ ਭੇਜ ਦਿਓ, ਹੁਣ ਬਾਈ ਦਾ ਨੰਬਰ ਤੁਹਾਡੇ ਲਵੇ ਆ ਜਾਊ, ਜਿਹੜੀ ਕਹੋਗੇ ਜਿਵੇਂ ਦੀ ਕੁਆਲਿਟੀ ਕਹੋਗੇ ਨਾ ਜੀ।
ਇੱਕ ਐ ਹੁੰਦਾ ਵੀਰੇ, ਆਪਾਂ ਨਾ ਦਾ ਝੂਠ ਮਾਰਿਆ ਨਾ ਮਾਰਨਾ, ਠੀਕ ਹੈ, ਸੰਤਾਂ ਦਾ ਪਿੰਡ ਹੈ, ਆਪਣੇ ਕੋਲੇ ਜਿਹੜੇ ਬਲੱਡ ਲੈਣ ਦੀ ਜੇ ਕੋਈ ਜਾਨਵਰ ਆਊਗਾ ਆਪਾਂ ਉਹਦਾ ਨਾਂ ਲੈਨੇ ਆ, ਨਹੀਂ ਉਹ ਬੇਫਾਲਤੂ ਨਾਂ ਨਹੀਂ ਲੈਂਦੇ।
ਠੀਕ ਹੈ ਜੀ। ਬਾਕੀ ਬਾਈ ਊਂ ਵੀ ਬਾਈ ਗੁਰਸਿੱਖ ਹੈ ਨਾ, ਤੁਹਾਨੂੰ ਪਤਾ ਹੈ ਬਾਈ ਝੂਠ ਛਪਾਉਣ ਦਾ ਕੋਈ ਕੰਮ ਨਹੀਂ, ਚਾਹੇ ਦੋ ਰੁਪਈਆ ਅਗਲਾ ਕਹਿ ਕੇ ਲੈ ਲੇ ਹਨਾ ਜੀ, ਵੀ ਜਿਹੜੀ ਲੈਣ ਦੀ ਹੋਊ ਉਹ ਲੈਣੀ ਦੱਸੀ ਜਾਊਗੀ ਤੇ ਜਿਹੜੀ ਕੁਆਲਿਟੀ ਉਹ ਤੁਹਾਡੇ ਸਾਹਮਣੇ ਆਣਾ ਜੀ।
ਹਾਂ ਵੀਰੇ, ਹਾਂਜੀ
ਤੇ ਅੱਜ ਬਾਈ ਲਵੇ ਚਾਰ ਕੱਟੇ ਨੇ, ਰੇਟ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ, ਕਿਉਂਕਿ ਅੱਗੇ ਬਾਈ ਵਪਾਰੀ ਵੀ ਬਾਈ ਤੋਂ ਲੈਂਦੇ ਨੇ, ਕਿਉਂਕਿ ਰੇਟ ਬਾਈ ਦੇ ਬਹੁਤ ਘੱਟ ਨੇ, ਤਾਂ ਕਰਕੇ ਫਿਰ ਉਹੀ ਜਿਹੇ ਬਾਈ ਫੋਨ ਤੇ ਹੀ ਰੱਖਦੇ ਨੇ ਰੇਟ।
ਹਾਂਜੀ।
ਤੇ ਕਿਹੜਾ ਨੰਬਰ ਦੁਬਾਰੇ ਦੱਸ ਦਿਓ ਨਾ ਜੀ।
ਛਿਆਸੀ ਨੌ ਸੌ ਨੱਬੇ ਅੜਤਾਲੀ ਤਿੰਨ ਛਿਹੱਤਰ,
ਤੇ ਪਿੰਡ ਬਾਈ ਦਾ ਰੋਡੇ, ਜੇ ਕਿਸੇ ਨੂੰ ਵੀ ਕੱਟੀਆਂ ਚਾਹੀਦੀਆਂ ਨੇ ਜਿੰਨੀਆਂ ਮਰਜ਼ੀ ਬਾਈ ਲਵੇ ਅਕਸਰ ਹੀ ਖੜੀਆਂ ਹੁੰਦੀਆਂ ਨੇ ਨਾ ਜੀ।
ਪਿੰਡ ਰੋਡੇ ਆ ਜੀ। ਹਾਂਜੀ, ਆਪਣੇ ਕੋਲੇ ਊਂ ਖੜੇ ਰਹਿੰਦੇ ਜਾਨਵਰ ਵੀਰੇ।
ਲੈ ਵੀ ਮਿੱਤਰੋ, ਜਦੋਂ ਵੀ ਗੇੜਾ ਵੱਜਿਆ ਬਾਈ ਲਵੇ ਖੜੀ ਹੀ ਰਹਿੰਦੇ ਨੇ, ਇਹ ਨਹੀਂ ਹੈਗਾ ਵੀ ਇਹ ਵਿਕ ਜਾਣਗੀਆਂ ਮੁੜ ਕੇ ਆਉਣੀਆਂ ਨਹੀਂ ਗੀਆਂ। ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ ਤੇ ਆਪਣੇ ਨਾਲ ਵੀ ਚੈਨਲ ਦੀ ਘੰਟੀ ਦਬਾ ਕੇ ਰੱਖੋ, ਆਉਣ ਵਾਲੀ ਅਪਡੇਟ ਤੁਹਾਡੇ ਲਵੇ ਪਹਿਲਾਂ ਪਹੁੰਚ ਜੇ। ਧੰਨਵਾਦ ਬਾਈ ਸਾਰਿਆਂ ਦਾ।